ਸਾਹਿਬ ਦਾ ਮੇਨ ਮਸਲਾ ਸੀ ਕੀ? ਕਿਉਂਕਿ ਉਦੋਂ ਬਾਅਦ ਚ ਇੱਕ ਬੀਬੀ ਜੀ ਦਾ ਵੀ ਤੁਸੀਂ ਵੀਡੀਓ ਪਾਇਆ ਕਿ ਉਹ ਕਹਿੰਦੇ ਕਿ ਤੰਬਾਕੂ ਨੂੰ ਲੈ ਕੇ ਅਸੀਂ ਤਾਂ ਆਈਂ ਉਹ ਕਰਾਂਗੇ।
ਜੀ, ਮਸਲਾ ਇਦਾਂ ਸੀ ਜੀ, ਸਾਨੂੰ ਖਬਰ ਆਈ ਸੀਗੀ ਇਹ ਕਿ ਗੁਰੂ ਘਰ ਦੇ ਵਿੱਚ ਇੱਕ ਪ੍ਰੋਗਰਾਮ ਚੱਲ ਰਿਹਾ ਆਨੰਦ ਕਾਰਜਾਂ ਦਾ, ਤੇ ਜਿਹੜਾ ਗੁਰੂ ਘਰ ਦਾ ਲੰਗਰ ਹਾਲ ਆ, ਉਹਨੂੰ ਇਹਨਾਂ ਨੇ ਇੱਕ ਤਰ੍ਹਾਂ ਦਾ ਰੈਸਟੋਰੈਂਟ ਦੇ ਵਿੱਚ ਤਬਦੀਲ ਕਰ ਦਿੱਤਾ ਆ। ਲੰਗਰ ਹਾਲ ਦੀ ਮਰਿਆਦਾ ਕੀ ਹੈ ਕਿ ਸਾਰਿਆਂ ਨੇ ਪੰਗਤ 'ਚ ਬਹਿ ਕੇ ਛਕਣਾ ਆ, ਪਰ ਲੰਗਰ ਹਾਲ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਉੱਥੇ ਕੁਰਸੀ ਟੇਬਲ ਲਾ ਕੇ, ਹੈ ਨਾ, ਮਰਿਆਦਾ ਤੋਂ ਉਲਟ ਸਾਰੇ ਕਾਰਜ ਚੱਲ ਰਹੇ ਆ। ਦੂਜੀ ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਚਲੋ ਇਹ ਤਾਂ ਬਖਸ਼ੀ ਵੀ ਜਾ ਸਕਦੀਆਂ ਭੁੱਲਾਂ, ਹੈ ਨਾ, ਕਿ ਵੀ ਲੰਗਰ ਹਾਲ ਦੇ ਵਿੱਚ ਅਸੀਂ ਕੁਰਸੀ ਟੇਬਲ ਲਾ ਰਹੇ ਹਾਂ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਦੁਨਿਆਵੀ ਜ਼ਿੰਦਗੀ ਦੇ ਵਿੱਚ ਹਰ ਪਾਸੇ ਇਹੀ ਪਹਿਰਾ ਆ। ਪਰ ਜਿਹੜਾ ਸਭ ਤੋਂ ਵੱਡੀ ਗੱਲ ਸਾਡੇ ਸਾਹਮਣੇ ਆਈ ਸੀ ਕਿ ਜਿਹੜੇ ਕੈਟਰਿੰਗ ਵਾਲੇ ਕਾਮੇ ਨੇ ਉੱਥੇ, ਉਹਨਾਂ ਦੀ ਜੇਬ ਦੇ ਵਿੱਚ ਬੀੜੀ, ਜਰਦਾ, ਸਿਗਰਟ, ਤੰਬਾਕੂ ਹੈਗਾ ਸਾਰਿਆਂ ਦੇ, ਤੇ ਉਹ ਉਹੀ ਹੱਥਾਂ ਨਾਲ ਬਣਾ ਰਹੇ ਨੇ, ਲੰਗਰ ਤਿਆਰ ਕਰ ਰਹੇ ਨੇ, ਉਹੀ ਹੱਥਾਂ ਦੇ ਨਾਲ ਵਰਤਾ ਰਹੇ ਨੇ। ਤਾਂ ਜੋ ਅਸੀਂ ਜਾ ਕੇ ਉੱਥੇ ਮੌਕੇ ਤੇ ਚੈਕਿੰਗ ਕੀਤੀ। ਚੈਕਿੰਗ ਵੀ ਕਿਸ ਤਰੀਕੇ ਨਾਲ, ਵੀਡੀਓ ਸਾਡੇ ਕੋਲੇ ਪਈ ਆ, ਅਸੀਂ ਆਪ ਜੀ ਨੂੰ ਭੇਜ ਵੀ ਦਵਾਂਗੇ। ਪਹਿਲਾਂ ਅਸੀਂ ਕੈਟਰਿੰਗ ਵਾਲਿਆਂ ਦਾ ਮੈਨੇਜਰ ਉੱਥੇ ਸੱਦਿਆ, ਉਹ ਤੋਂ ਅਸੀਂ ਪੁੱਛਿਆ ਕਿ ਭਾਈ ਸਾਹਿਬ ਕਿ ਵੀ ਇਹ ਕਿੱਦਾਂ ਪਹਿਰਾ ਤੁਸੀਂ ਕਰ ਰਹੇ ਹੋ? ਅਗਲੇ ਨੇ ਸਾਨੂੰ ਇੱਕੋ ਬਚਨ ਕੀਤਾ, ਕਹਿੰਦਾ ਭਾਈ ਸਾਹਿਬ ਜੀ 50 ਬੰਦੇ ਅੰਦਰ ਕੰਮ ਤੇ ਲੱਗੇ ਹੋਏ ਆ, 50 ਦੇ 50 ਨੂੰ ਬੁਲਾ ਕੇ ਤੁਸੀਂ ਪੁੱਛ ਸਕਦੇ ਹੋ। ਸਾਰਿਆਂ ਨੂੰ ਅਸੀਂ ਹਦਾਇਤ ਦਿੱਤੀ ਆ, ਸਖਤ ਹਦਾਇਤਾਂ ਕਿ ਭਾਈ ਸਾਹਿਬ ਗੁਰੂ ਘਰ ਦਾ ਪ੍ਰੋਗਰਾਮ ਹੈ, ਇੱਥੇ ਬੀੜੀ, ਜਰਦਾ, ਸਿਗਰਟ, ਤੰਬਾਕੂ ਕੋਈ ਵੀ ਬਜਰ ਕੁਰਹਿਤ ਨਾ ਹੋਵੇ। ਤੇ ਅਸੀਂ ਉੱਥੇ ਲੋਕਾਂ ਨੂੰ ਪੁੱਛਿਆ ਵੀ ਕਾਮਿਆਂ ਨੂੰ, ਤੇ ਅਗਲੇ ਮੰਨੇ ਵੀ ਆ ਕਿ ਵੀ ਹਾਂਜੀ ਸਾਨੂੰ ਇਹ ਚੀਜ਼ ਬਾਰੇ ਪਹਿਲਾਂ ਦੱਸਿਆ ਆ। ਪਰ ਕੁਦਰਤੀ ਅਚਨਚੇਤ ਜਿਹੜਾ ਆ ਅਸੀਂ ਉੱਥੇ ਚੈਕਿੰਗ ਸ਼ੁਰੂ ਕੀਤੀ, ਕਿਉਂਕਿ ਚਲੋ ਪਤਾ ਲੱਗ ਹੀ ਜਾਂਦਾ ਆ ਕਿ ਕੀ ਕੁਝ ਹੋ ਰਿਹਾ ਆ। ਅਸੀਂ ਜਦੋਂ ਅੰਦਰ ਜਾ ਕੇ ਉੱਥੇ ਇੱਕ ਬੰਦੇ ਦੀ ਚੈਕਿੰਗ ਕੀਤੀ, ਇੱਕ ਦੀ ਜੇਬ ਦੇ ਵਿੱਚ ਬੀੜੀਆਂ ਨਿਕਲੀਆਂ ਸਭ ਤੋਂ ਪਹਿਲਾਂ। ਉਹਨੇ ਹਰੇ ਰੰਗ ਦੀ ਡਰੈਸ ਪਾਈ ਹੋਈ ਸੀਗੀ ਤੇ ਸਿਰ ਤੇ ਟੋਪੀ ਲਈ ਸੀਗੀ। ਉਸ ਤੋਂ ਬਾਅਦ ਇੱਕ ਦੋ ਤੇ ਸਾਨੂੰ ਹੋਰ ਸ਼ੱਕ ਹੋਇਆ, ਨਾਲ ਦੇ ਸਿੰਘਾਂ ਨੇ, ਫੌਜਾਂ ਨੇ ਜਦੋਂ ਕਾਰਵਾਈ ਪਾਈ, ਸਾਰਿਆਂ ਦੇ ਦੇਖਿਆ ਤੇ ਸਾਰਿਆਂ ਦੀ ਜੇਬ ਦੇ ਵਿੱਚ ਫਿਰ ਉੱਥੇ ਜੇ ਅਸੀਂ ਕਹਿ ਸਕਦੇ ਜੇ 50 ਬੰਦੇ ਕੰਮ ਕਰ ਰਹੇ ਸੀ, 50 ਦੇ ਵਿੱਚੋਂ 45 ਬਿਲਕੁਲ ਠੀਕ ਸੀਗੇ। ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਕੁਝ ਕਿਹਾ ਵੀ ਨਹੀਂ, ਸਤਿਕਾਰ ਦੇ ਨਾਲ ਉਹਨਾਂ ਨੂੰ ਕੰਮ ਤੇ ਵੀ ਭੇਜਿਆ। ਜਿਹੜੇ ਪੰਜ ਬੰਦੇ ਵਿੱਚ ਸੀਗੇ, ਇਹ ਸਾਨੂੰ ਚੈਲੰਜ ਕਰ ਰਹੇ ਸੀਗੇ ਉੱਥੇ, ਕਿਉਂਕਿ ਜਿਵੇਂ ਕੈਟਰਿੰਗ ਵਾਲੇ ਨੇ ਸਾਨੂੰ ਪਹਿਲਾਂ ਦੱਸਿਆ ਕਿ ਵੀ ਅਸੀਂ ਸਾਰਿਆਂ ਨੂੰ ਦੱਸਿਆ ਹੋਇਆ, ਦੱਸਣ ਤੋਂ ਬਾਵਜੂਦ ਜਿਹੜੇ ਆ ਇਹ ਬੀੜੀ, ਜਰਦਾ, ਸਿਗਰਟ, ਗੁਟਕਾ, ਤੰਬਾਕੂ ਜਿਹੜਾ ਹੈ ਲੈ ਕੇ ਆਪਣਾ ਗੁਰੂ ਘਰ ਦੇ ਵਿੱਚ ਇਹ ਦਾਖਲ ਹੋਏ ਨੇ। ਇੱਕ ਤਰ੍ਹਾਂ ਦਾ ਸਿੱਖਾਂ ਨੂੰ ਇਹਨਾਂ ਨੇ ਚੈਲੰਜ ਕੀਤਾ ਕਿ ਤੁਹਾਡੇ ਮਨਾ ਕਰਨ ਤੋਂ ਬਾਵਜੂਦ ਵੀ ਅਸੀਂ ਨਹੀਂ ਟਲਾਂਗੇ, ਤੇ ਤਾਂ ਇਹਨਾਂ ਤੇ ਡਾਂਗ ਚੱਲੀ ਹੈ ਜੀ। ਉਸ ਤੋਂ ਬਾਅਦ ਜਦੋਂ ਅਸੀਂ ਪ੍ਰਧਾਨ ਜਿਹੜੇ ਉੱਥੇ ਆਪਣੇ ਆਪ ਨੂੰ ਜਿਹੜੇ ਪ੍ਰਧਾਨ ਕਹਿੰਦੇ ਸੀ ਗੁਰੂ ਘਰ ਦੇ, ਤੇ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਅਗਲਿਆਂ ਦਾ ਕਹਿਣਾ ਇਹ ਹੈ ਕਿ ਵੀ ਸਾਰਾ ਪੰਜਾਬ ਤੰਬਾਕੂ ਦਾ ਸੇਵਨ ਕਰਦਾ ਹੈ ਤੇ ਅਸੀਂ ਗੁਰੂ ਘਰਾਂ ਦੇ ਵਿੱਚ ਵੀ ਐਵੇਂ
ਜੇ ਬਣਾਉਂਦੇ ਆ। ਤੁਸੀਂ ਜੀ ਮੇਰੇ ਸਿਰ 'ਚ ਡਾਂਗ ਮਾਰੋ, ਮੈਨੂੰ ਮਾਰ ਦਿਓ।
ਕਿਉਂ ਮਾਰ ਦਈਏ?
ਮਾਰ ਦਿਓ ਤੁਸੀਂ, ਮੈਂ ਗਲਤ ਕੰਮ ਕਰਦੀ ਪਈ ਆ, ਮੈਂ ਗਲਤ ਆ ਪ੍ਰਧਾਨ।
ਆਪ ਜੀ ਨੂੰ ਕਿਹਨੇ ਕਿਹਾ ਹੈ?
ਤੁਸੀਂ।
ਅਸੀਂ ਜਿਨ੍ਹਾਂ ਨੂੰ ਗਲਤ ਕਿਹਾ ਉਹ ਫੜ ਕੇ ਬਿਠਾਏ ਹੋਏ ਆ।
ਮੈਨੂੰ ਵੀ ਬਿਠਾ ਲਓ, ਮੇਰੇ ਸਿਰ 'ਚ ਡਾਂਗ ਮਾਰੋ, ਮੈਂ ਬੈਠਣਾ ਤਾਂ ਹੈ ਨਹੀਂ, ਮੈਂ ਤਾਂ ਮਰ ਜਾਣਾ ਹੁਣ। 20 ਲੋਕ ਸ਼ਹੀਦ ਹੁੰਦੇ ਫਿਰਦੇ ਆ, ਇੱਕ ਮੈਨੂੰ ਸ਼ਹੀਦ ਕਰ ਦਿਓ ਫਿਰ ਤਾਂ ਕੀ ਆ?
ਬੱਜਰ ਕੁਰਹਿਤੀਆਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ।
ਅਸਲ ਬੱਜਰ ਕੁਰਹਿਤੀ ਆ, ਤੁਸੀਂ ਕੁਰਹਿਤ ਵਾਲੇ ਆ।
ਤੁਸੀਂ ਰਹਿਤ ਵਾਲੇ ਹਾਂ, ਅਸੀਂ ਬੱਜਰ ਕੁਰਹਿਤੀ ਹਾਂ। ਕਿਹੜਾ ਨਹੀਂ ਇੱਥੇ ਖਾਂਦਾ? ਦੱਸ ਮੈਨੂੰ ਪੰਜਾਬ ਦੇ ਵਿੱਚ ਨਾ ਲੈ ਕਿਹੜਾ ਨਹੀਂ ਖਾਂਦਾ?
ਤੇ ਨਹੀਂ ਤੇ ਤੁਸੀਂ ਕੀ ਕਹਿ ਰਹੇ ਹੋ ਕਿ ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ?
ਅਸੀਂ ਹਾਂ, ਅਸੀਂ ਕਰਾਂਗੇ।
ਤੁਸੀਂ ਕਰੋਗੇ?
ਕਰਾਂਗੇ।
ਬਸ ਠੀਕ ਹੈ, ਫਿਰ ਤੁਹਾਨੂੰ ਹੁਣ ਦੱਸਾਂਗੇ ਹੁਣ।
ਜਾ ਜਾ ਕੇ ਜਾ ਜਾ ਕੇ ਤੂੰ ਦੱਸ ਦੇ।
ਹੁਣ ਤੁਹਾਨੂੰ ਦੱਸਾਂਗੇ ਅਸੀਂ। ਹੁਣ ਤੁਹਾਨੂੰ ਦੱਸਾਂਗੇ ਅਸੀਂ, ਦੱਸਾਂਗੇ, ਚਲਾਵਾਂਗੇ ਜੀ।
ਹੁਣੇ ਹੀ ਦੱਸ। ਤੂੰ ਹੁਣ।
ਤੇ ਉਹ ਜਿਹੜਾ ਬੀਬੀ ਜੀ ਨਾਲ ਵਿਵਾਦ ਹੋਇਆ, ਕਿਉਂਕਿ ਗੁਰਦੁਆਰਾ ਸਾਹਿਬ ਦਾ ਕਹਿਣਾ ਹੈ, ਜਿਹੜੇ ਉਹਨਾਂ ਦੇ ਪ੍ਰਧਾਨ ਨੇ, ਉਹ ਕਹਿੰਦੇ ਕਿ ਆਖਰ ਜਿਹੜਾ ਕੋਈ ਇੱਕ ਮੁੰਡਾ ਤੁਹਾਡੇ ਨਾਲ ਸੀ, ਉਹਦਾ ਕੋਈ ਨਿੱਜੀ ਰੌਲਾ ਤੇ ਉਹਦੇ ਕਰਕੇ ਟਾਰਗੇਟ ਕਰਿਆ ਗਿਆ। ਹਾਲਾਂਕਿ ਸਾਡੀ ਵੀ ਮਨਸ਼ਾ ਕਹਿੰਦੇ ਹੈ ਨਹੀਂ ਵੀ ਕੋਈ ਤੰਬਾਕੂ ਲੈ ਕੇ ਆਵੇ।
ਜੀ, ਨਹੀਂ, ਇਦਾਂ ਦਾ ਕੋਈ ਗੱਲ ਨਹੀਂ ਹੈ। ਮੈਂ ਆਪ ਜੀ ਨੂੰ ਥੋੜਾ ਜਿਹਾ ਚਾਨਣ ਪਾ ਦਾਂ ਇਹ ਬੀਬੀ ਜੀ ਦੇ ਪਿਛੋਕੜ ਤੇ ਵੀ। ਇਹ ਕੋਈ ਇਦਾਂ ਦੀ ਗੱਲਬਾਤ ਨਹੀਂ ਸੀਗੀ, ਸਾਡੇ ਨਾਲ ਦਾ ਕੋਈ ਸਿੰਘ ਇਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ। ਰਹਿਤ ਮਰਿਆਦਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੀ ਕਾਰਵਾਈ ਹੋਈ ਆ ਤੇ ਸਾਡੇ ਕੋਲੇ ਉਹਦੇ ਵੀਡੀਓ ਐਵੀਡੈਂਸ ਨੇ, ਸਭ ਤੋਂ ਵੱਡੀ ਗੱਲ ਆ। ਹੁਣ ਬੀਬੀ ਤਾਂ ਐ ਵੀ ਕਹਿੰਦੀ ਕਿ ਵੀ ਇਹਨਾਂ ਨੇ ਆਪ ਜੇਬ ਦੇ ਵਿੱਚ ਪਾਤੇ। ਹੁਣ ਇੱਥੇ 10 ਜਣੇ ਖੜੇ, 10 ਦੀ ਕਿਸੇ ਕਿਹਦੀ ਜੇਬ ਦੇ ਵਿੱਚੋਂ ਬੀੜੀ ਸਿਗਰਟ ਤੰਬਾਕੂ ਪਾ ਸਕਦਾ ਹੈ? ਠੀਕ ਹੈ ਜੀ। ਤੇ ਮੈਂ ਥੋੜਾ ਜਿਹਾ ਆਪ ਜੀ ਨੂੰ ਜਾਣੂ ਕਰਾ ਦਾਂ ਇਹ ਬੀਬੀ ਬਾਰੇ। ਇਹ ਬੀਬੀ ਜੀ ਜਿਹੜੇ ਆ, ਇੱਕ ਆਈਜੀ ਦੀ ਘਰ ਵਾਲੀ ਹੈ। ਆਈਜੀ ਦਾ ਨਾਮ ਹੈਗਾ ਬਿਕਰਮਜੀਤ ਸਿੰਘ ਸੰਧੂ। ਤੇ ਇਹ ਪਿਛਲੀ ਵਾਰ ਜਦੋਂ ਭਾਈ ਅਮਰੀਕ ਸਿੰਘ, ਭਾਈ ਆਪਣਾ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਨੇ ਹੁਣ ਮੌਜੂਦਾ, ਤੇ ਜਦੋਂ ਉਹਨਾਂ ਨੇ ਇਹ ਮੁਹਿੰਮ ਚਲਾਈ ਸੀ ਗੁਰੂ ਘਰਾਂ ਦੇ ਵਿੱਚੋਂ ਕੁਰਸੀਆਂ ਬਾਹਰ ਸਿੱਟਣ ਦੀ, ਉਦੋਂ ਵੀ ਇਹ ਬੀਬੀ ਨੇ ਚੈਲੰਜ ਕਰਿਆ ਸੀਗਾ। ਕਹਿੰਦੇ ਜੇ ਇੰਨੀ ਹਿੰਮਤ ਹੈ ਅੰਮ੍ਰਿਤਪਾਲ ਦੇ ਵਿੱਚ, ਚੰਡੀਗੜ੍ਹ ਚੋਂ ਆ ਕੇ ਬੈਂਚ ਕੁਰਸੀਆਂ ਗੁਰੂ ਘਰਾਂ ਚੋਂ ਚੱਕ ਕੇ ਦਿਖਾਵੇ। ਦੂਜੀ ਗੱਲ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਖ ਭਿੰਡਰਾਂ ਵਾਲਿਆਂ ਨੇ ਜਦੋਂ ਇੱਕ ਬਚਨ ਕੀਤੇ ਸੀਗੇ ਕਿ ਉਹਨਾਂ ਨੂੰ ਤਿੰਨ ਜਣੇ ਜਿਹੜੇ ਆ ਉਹ ਅਰੈਸਟ ਕਰਨ ਆ ਰਹੇ ਨੇ, ਕਿ ਵੀ ਉਹ ਉਹਨਾਂ ਨੂੰ ਇਹ ਫੜ ਕੇ ਲੈ ਕੇ ਜਾਣਗੇ, ਉਹਨਾਂ ਦੇ ਵਿੱਚੋਂ ਇਹ ਆਈਜੀ ਜਿਹੜੇ ਬਿਕਰਮਜੀਤ ਸਿੰਘ ਸੰਧੂ ਆ, ਉਹਨਾਂ ਦੇ ਵਿੱਚੋਂ ਇਹ ਇੱਕ ਸੀਗੇ। ਤੇ ਇਹਨਾਂ ਦੀ ਈਗੋ ਸਿੱਖਾਂ ਪ੍ਰਤੀ ਸ਼ੁਰੂ ਤੋਂ ਹੀ ਇਹਨਾਂ ਦਾ ਵਤਾਰਾ ਇਦਾਂ ਦਾ ਰਿਹਾ ਆ। ਇਹ ਜਿਹੜੇ ਵੀ ਕੋਈ ਸਿੱਖ ਨੌਜਵਾਨ, ਇਕੱਲੇ ਅਸੀਂ ਨਹੀਂ, ਕੋਈ ਵੀ ਸਿੱਖ ਨੌਜਵਾਨ ਜਾਂ ਸੰਪਰਦਾ ਜਥੇਬੰਦੀ ਕੋਈ ਵੀ ਜੇ ਮਰਿਆਦਾ ਨੂੰ ਲੈ ਕੇ ਕੋਈ ਕਦਮ ਚੁੱਕਦੀ ਆ, ਇਹਨਾਂ ਦਾ ਕੰਮ ਪਹਿਲੇ ਦਿਨ ਤੋਂ ਭੰਡਣਾ ਸੀਗਾ ਤੇ ਅਖੀਰਲਾ ਇਹਨਾਂ ਦਾ ਕੰਮ ਇਹੀ ਰਹੂਗਾ, ਭੰਡਣਾ ਇਹਨਾਂ ਨੂੰ।
ਪਰ ਉਹ ਤਾਂ ਆਪ ਸੇਵਾ ਕਰਦੇ ਨੇ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਤੇ ਫਿਰ ਉਹਨਾਂ ਦੇ ਬਚਨ ਕੀ ਨੇ, ਇਹ ਵੀ ਆਪ ਜੀ ਨੇ ਸੁਣਿਆ ਹੀ ਹੈ ਜੀ। ਅਗਲੇ ਇਹਨਾਂ ਦਾ ਫਰਜ਼ ਕੀ ਬਣਦਾ ਸੀਗਾ ਬਤੌਰ ਸਿੱਖ ਗੁਰੂ ਦੇ ਸਿੰਘ ਹੋਣ ਦੇ ਨਾਤੇ ਕਿ ਜੀ ਬਾਬਾ ਜੀ ਅਸੀਂ ਤੁਹਾਡੇ ਨਾਲ ਆ, ਗੁਰੂ ਘਰ ਦੇ ਵਿੱਚ ਇਹ ਬਜਰ ਕੁਰਹਿਤ ਨਾ ਹੋਵੇ, ਹੈ ਨਾ, ਅਸੀਂ ਇਹ ਚੀਜ਼ ਤੇ ਪਹਿਰਾ ਦਈਏ, ਗੱਜ ਵੱਜ ਕੇ ਪੂਰੇ ਚੰਡੀਗੜ੍ਹ ਦੇ ਵਿੱਚ ਪਹਿਰਾ ਕਰੀਏ ਅਸੀਂ ਇਦਾਂ ਦਾ ਕਿ ਵੀ ਕੋਈ, ਹੈ ਨਾ, ਇਦਾਂ ਦੇ ਮਰਿਆਦਾ ਤੋਂ ਉਲਟ ਕਾਰਜ ਨਾ ਹੋਵੇ। ਬਟ ਬੀਬੀ ਜੀ ਦਾ ਕਹਿਣਾ ਕੀ ਸੀ? ਸਾਰਾ ਪੰਜਾਬ ਖਾਂਦਾ ਤੰਬਾਕੂ, ਜੇ ਅਸੀਂ ਗੁਰੂ ਘਰਾਂ ਦੇ ਵਿੱਚ ਵਾੜ ਲਏ ਤੇ ਐਡੀ ਕਿੱਡੀ ਕੁ ਗੱਲ ਹੋ ਗਈ ਆ। ਤੇ ਤਾਂ ਕਰਕੇ ਅਸੀਂ ਜਿਹੜੀ ਆ ਇਹ ਵੀਡੀਓ ਪਬਲਿਸ਼ ਕੀਤੀ ਤਾਂ ਜੋ ਆਮ ਜਨਤਾ ਇਹ ਜਿਵੇਂ ਕਹਿੰਦੇ ਆ ਨਾ, ਸਾਨੂੰ ਵੀ ਕਹਿ ਦਿੰਦੇ ਆ ਕਿ ਵੀ ਤੁਹਾਡੇ ਬਾਣੇ ਦੇ ਵਿੱਚ ਕਾਫੀ ਭੇਖੀ ਨੇ। ਅਸੀਂ ਵੀ ਦਿਖਾਣਾ ਚਾਹੁੰਦੇ ਆ ਕਿ ਵੀ ਸਿੱਖ ਧਰਮ ਦੇ ਵਿੱਚ, ਆਪਣੇ ਪੰਥ ਦੇ ਵਿੱਚ ਵੀ ਕੁਝ ਇਦਾਂ ਦੇ ਪੜ੍ਹੇ ਲਿਖੇ ਸੂਝਵਾਨ ਵੀ ਨੇ ਜਿਨ੍ਹਾਂ ਦੀ ਜਿਹੜਾ ਦਿਮਾਗ ਆ ਨਾ, ਉਹ ਇਸ ਟਾਈਮ ਜਮਾ ਜ਼ੀਰੋ ਹੋ ਚੁੱਕਿਆ ਹੈ ਜੀ।
ਬਾਬਾ ਜੀ, ਇਸ ਤੋਂ ਪਹਿਲਾਂ ਵੀ 38 ਸੈਕਟਰ ਵੀ ਗਏ ਸੀ।
ਜੀ, 38 ਸੈਕਟਰ ਵੀ ਅਸੀਂ ਕਾਰਵਾਈ ਪਾਈ ਸੀਗੀ। 38 ਸੈਕਟਰ ਸੰਤਸਰ ਗੁਰਦੁਆਰੇ ਦੇ ਵਿੱਚ ਅਸੀਂ ਕਾਰਵਾਈ ਕੀਤੀ ਆ, ਉੱਥੇ ਵੀ ਆਹੀ ਮਸਲਾ ਸੀਗਾ, ਪਰ ਉੱਥੇ ਅਸੀਂ ਕਿਸੇ ਨੂੰ ਹੱਥ ਨਹੀਂ ਲਾਇਆ। ਕਿਉਂ? ਕਿਉਂਕਿ ਮੈਨੇਜਰ ਵੀ ਆਪਣੀ ਗਲਤੀ ਮੰਨਿਆ ਕਿ ਭਾਈ ਸਾਹਿਬ ਜੀ, ਅਸੀਂ ਨਹੀਂ ਦੱਸੇ, ਦੱਸਣ ਦੇ ਵਿੱਚ ਅਸੀਂ ਨਾਕਾਮ ਰਹੇ ਕਿ ਇੱਥੇ ਬੀੜੀ, ਜਰਦਾ, ਸਿਗਰਟ, ਤੰਬਾਕੂ ਨਹੀਂ ਲੈ ਕੇ ਆਉਣਾ, ਕਿਉਂਕਿ ਗੁਰੂ ਘਰ ਦਾ ਪ੍ਰੋਗਰਾਮ ਹੈ ਇਹ, ਕਿ ਸਾਡੇ ਤੋਂ ਨਹੀਂ ਦੱਸਿਆ ਗਿਆ ਤੇ ਕਾਮੇ ਵੀ ਉੱਥੇ ਨਵੇਂ ਸੀਗੇ। ਇਸ ਕਰਕੇ ਅਸੀਂ ਉੱਥੇ ਕਿਸੇ ਨੂੰ ਹੱਥ ਵੀ ਨਹੀਂ ਲਾਇਆ। ਸਮਝਾ ਕੇ ਉਹਨਾਂ ਨੂੰ, ਅਸੀਂ ਤੁਹਾਨੂੰ ਵੀਡੀਓ ਵੀ ਦੇ ਦਿੰਦੇ, ਉਹਨਾਂ ਤੋਂ ਉਠਕ ਬੈਠਕ ਕਰਾ ਕੇ ਤੇ ਅਸੀਂ ਉਹਨਾਂ ਤੋਂ ਮਾਫੀ ਮੰਗਵਾਈ ਸੀਗੀ ਤੇ ਮੁੜ ਕੇ ਕਿ ਕਦੇ ਇਹ ਕੰਮ ਨਾ ਕਰਨ। ਪਰ ਇੱਥੇ ਸਾਨੂੰ ਸ਼ਰੇਆਮ ਚੈਲੰਜ ਕੀਤਾ ਗਿਆ ਦੱਸਣ ਤੋਂ ਬਾਵਜੂਦ ਵੀ, ਤੇ ਤਾਂ ਕਰਕੇ ਅਸੀਂ ਇਹ ਕਾਰਵਾਈ ਕੀਤੀ ਹੈ ਜੀ।